ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਾਮੂਆਣਾ ਜੀ, ਨੇੜੇ ਮਹਿਰੋਂ ਵੀ ਇੱਕ ਸਾਈਡ ਤੇ ਰਹਿ ਜਾਂਦਾ ਤੇ ਬੁੱਟਰ ਵੀ ਇੱਕ ਸਾਈਡ ਤੇ, ਤੇ ਚੜੈਕ ਵੀ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਤੇ ਦੋਨੇ ਹੀ ਤੋਕੜ ਗੱਬਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਆਪਦਾ ਚੈੱਕ ਪਾਸ ਕਰਵਾ ਕੇ ਲੈ ਜਾਓ। ਚੰਗੇ ਪਸ਼ੂ ਰੱਖੇ ਆ, ਚੰਗੇ ਦੁੱਧ ਵਾਲੇ ਨਗ ਆ ਜੀ। ਇਹਦੀ ਪੂਰੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦਿੱਤੀ ਜਾਊਗੀ ਜੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਇੱਕ ਨੰਬਰ ਬੈੜ ਤੋਂ ਸ਼ੁਰੂ ਕਰਾਂਗੇ ਜੀ। ਦੂਜਾ ਸੂਆ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਸਾਢੇ ਸੱਤ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਉਹ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਇਓ। ਆਪ ਇਹ ਸਨੋਮੈਨ ਦੀ ਆ ਤੇ ਅੱਗੇ ਵਰਲਡ ਵਾਈਡ ਦਾ ਸੀਮਨ ਲੱਗਿਆ ਵਾ ਜੀ, ਜਿਹੜਾ ਬਾਈ ਕੋਲੋਂ ਤੁਸੀਂ ਰਿਕਾਰਡ ਲੈ ਸਕਦੇ ਆ ਜੀ। ਬਾਈ ਦੱਸਦਾ ਕਿ ਵੀਹ ਕਿਲੋ ਦੁੱਧ ਸੀਗਾ ਇਹਦੇ ਥੱਲੇ ਜੀ। ਹੁਣ ਆਪਾਂ ਡਰਾਈ ਵਾਲੇ ਪਾਸੇ ਨੂੰ ਲੈ ਗਏ ਆ। ਜਿਹੜਾ ਅੱਜ ਦਾ ਦੁੱਧ ਆ ਉਹ ਦਸ ਕਿਲੋ ਆ। ਦਸ ਕਿਲੋ ਦੀ ਤੁਸੀਂ ਚਵਾਈ ਕਰ ਸਕਦੇ ਆ। ਬਸ ਹਫ਼ਤੇ ਕੁ ਤੀਕਰ ਬਾਈ ਦੱਸਦਾ ਕਿ ਇਹਨੂੰ ਡਰਾਈ ਆਪਾਂ ਕਰ ਦੇਣਾ ਜੀ। ਉਹ ਤੁਹਾਡੀ ਇੱਛਾ ਬਈ ਅੱਗੇ ਆਪਾਂ ਡਰਾਈ ਕਰਨਾ ਜਾਂ ਨਹੀਂ ਕਰਨਾ। ਲੈ ਚੱਲੀ ਵੀਰੇ ਉਧਰ ਨੂੰ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਸੱਜਰ ਦਾ ਰਿਕਾਰਡ ਵੀ ਬਾਈ ਚੰਗਾ ਦੱਸਦਾ, ਆਪ ਵੀ ਚੰਗੇ ਸੀਮਨ ਦੀ ਆ, ਅੱਗੇ ਵਰਲਡ ਵਾਈਡ ਦੇ ਚੰਗੇ ਸੀਮਨ ਤੋਂ ਗੱਭਣ ਆ ਜੀ। ਫੁੱਲ ਰਿਕਾਰਡ ਮਿਲੂਗਾ, ਇਹ ਗੱਲ ਨਹੀਂ ਬਈ ਕਹਿਣ ਦੀ ਹੋਊਗੀ ਜੀ। ਵੇਲ, ਹਾਈਟ, ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਜਿਹੜੀ ਇਹਦੀ ਡਿਮਾਂਡ ਆ ਵੀਰੇ, ਉਹ ਫੋਨ ਤੇ ਰਹਿਣ ਵਾਲੀ ਆ ਜੀ, ਹੋਊਗੀ ਜਾਇਜ਼ ਜੀ। ਪਰ ਮੈਂ ਹਰੇਕ ਵੀਡੀਓ 'ਚ ਤੁਹਾਨੂੰ ਕਹਿਣਾ ਹੁੰਨਾ ਬਈ ਜਦੋਂ ਵੀ ਆਪਾਂ ਕੋਈ ਚੰਗੀ ਚੀਜ਼ ਲੈਣ ਜਾਂਦੇ ਆ ਤਾਂ ਕੀਮਤ ਹਮੇਸ਼ਾ ਉਹਦੀ ਚੰਗੀ ਹੁੰਦੀ ਆ। ਜਿਹੜੀ ਦੋ ਨੰਬਰ ਝੋਟੀ ਆ ਗਈ ਜੀ, ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਸਾਢੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਸੱਤ ਮਹੀਨਿਆਂ ਦੀ, ਸੌਰੀ, ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਉਹ ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ। ਤੇ ਦੁੱਧੋਂ ਇਸ ਵਕਤ ਬਿਲਕੁਲ ਡਰਾਈ ਆ ਜੀ। ਥਣ ਤੁਹਾਨੂੰ ਮੈਂ ਦਿਖਾ ਦਿੰਨਾ, ਟੌਪ ਦਾ ਥਣ ਲੱਗਿਆ, ਐਂਡ ਗੋਲ ਸਿੰਗ ਆ, ਵਜਨ ਵਾਲੀ ਆ, ਜਾਤ ਵਾਲੀ ਆ ਜੀ। ਇਹ ਵੀ ਚੰਗੇ ਸੀਮਨ ਤੋਂ ਗੱਭਣ ਆ, ਜਿਹਦਾ ਰਿਕਾਰਡ ਕਹਿਣ ਦੀ ਗੱਲ ਨਹੀਂ, ਦੋਨੇ ਪਸ਼ੂਆਂ ਦਾ ਬਾਈ ਦੱਸਦਾ ਕਿ ਤੁਹਾਨੂੰ ਲਿਖਤੀ ਰੂਪ 'ਚ ਰਿਕਾਰਡ ਮਿਲੂਗਾ। ਬਾ ਕੋਈ ਗੱਲ ਨਹੀਂ ਜੀ, ਬੰਨ੍ਹ ਲਿਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ ਤੇ ਸਾਂਭ ਸੰਭਾਲ ਮਾਲਕਾਂ ਦੀ ਪੂਰੀ ਚੰਗੀ ਆ। ਬਾਕੀ ਵੀਰੇ ਤੁਹਾਨੂੰ ਪਸ਼ੂ ਦੱਸਦੇ ਹੀ ਹੋਣਗੇ ਜੀ। ਗੋਲ ਪਿੱਠ ਪੁੜਾ ਜੀ, ਇਹਦੇ ਵੀ ਕੋਈ ਫੋੜ ਛਾਂਗ ਨਹੀਂ, ਗੋਲ ਸਿੰਗੀ ਆ। ਹਾਈਟ ਦੀ ਜੇ ਗੱਲ ਕਰਕੇ ਤਾਂ ਹਾਈਟ ਵੀ ਕਰਮ ਵਾਲੀ ਦੋਨਾਂ ਪਸ਼ੂਆਂ ਦੀ ਚੰਗੀ ਆ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।